jalandhar ਦੇ ਸ਼ਾਹਕੋਟ ਦਾ ਰਹਿਣ ਵਾਲਾ ਨੌਜਵਾਨ ਸ਼ਰਨਦੀਪ ਸਿੰਘ, ਜੋ ਕਿ ਪਾਕਿਸਤਾਨ ਪਹੁੰਚ ਗਿਆ ਸੀਗਾ, ਉਸ ਨੂੰ ਲੈ ਕੇ ਹੁਣ ਵੱਡੀ ਖਬਰ ਸਾਹਮਣੇ ਆਈ ਹੈ। ਸ਼ਰਨਦੀਪ ਦੇ ਕੇਸ 'ਚ ਹੁਣ ਇੱਕ ਨਵਾਂ ਹੀ ਮੋੜ ਆ ਗਿਆ ਹੈ। ਸ਼ਰਨਦੀਪ ਵੱਲੋਂ ਸਾਫ਼ ਤੌਰ ਤੇ ਭਾਰਤ ਵਾਪਸ ਆਉਣ ਤੇ, ਯਾਨੀ ਕਿ ਆਪਣੇ ਘਰ ਪੰਜਾਬ ਵਾਪਸ ਆਉਣ ਲਈ ਇਨਕਾਰ ਕਰ ਦਿੱਤਾ ਗਿਆ। ਜੀ ਹਾਂ, ਇਹ ਵੱਡੀ ਜਾਣਕਾਰੀ ਜਿਹੜੀ ਹੈਗੀ ਆ ਪਾਕਿਸਤਾਨ ਦੇ ਫੇਮਸ ਯੂਟਿਊਬਰ Nasir Dhillon ਵੱਲੋਂ ਦਿੱਤੀ ਗਈ ਹੈ। ਦੱਸਦੀ ਹੈ ਕਿ 26 ਤਰੀਕ ਨੂੰ 2 ਦਿਨਾਂ ਪਹਿਲਾਂ ਹੀ ਪਾਕਿਸਤਾਨੀ ਯੂਟਿਊਬਰ Nasir Dhillon ਸ਼ਰਨਦੀਪ ਦੇ ਹੱਕ 'ਚ ਆਏ ਸੀਗੇ। ਉਹਨਾਂ ਨੇ ਸਾਫ਼ ਤੌਰ ਤੇ ਇੱਕ ਵੀਡੀਓ ਰਾਹੀਂ ਇਹ ਇਨਫੋਰਮੇਸ਼ਨ ਦਿੱਤੀ ਸੀਗੀ ਕਿ ਉਹ ਸ਼ਰਨਦੀਪ ਦੀ ਮਦਦ ਕਰਨਗੇ ਵਾਪਸ ਉਹਨਾਂ ਨੂੰ ਭਾਰਤ ਭੇਜਣ 'ਚ, ਤੇ ਇਸ ਦੇ ਵਿੱਚ ਹੀ ਘਰ ਹੁਣ ਇੱਕ ਨਵਾਂ ਮੋੜ ਆ ਗਿਆ ਹੈ। ਅੱਜ Nasir Dhillon ਵੱਲੋਂ ਆਪਣੇ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਹੋਰ ਸਾਂਝੀ ਕੀਤੀ ਗਈ ਹੈ ਤੇ Nasir Dhillon ਵੱਲੋਂ ਇੱਕ ਵੱਡੀ ਜਾਣਕਾਰੀ ਦਿੱਤੀ ਗਈ ਹੈ। ਉਹਨਾਂ ਨੇ ਸਾਫ਼ ਤੌਰ ਤੇ ਦੱਸਿਆ ਕਿ ਸ਼ਰਨਦੀਪ ਜਿਹੜੇ ਲੋਕਲ ਪੁਲਿਸ, ਪਾਕਿਸਤਾਨੀ ਲੋਕਲ ਪੁਲਿਸ ਦੇ ਹਿਰਾਸਤ 'ਚ ਹੈਗਾ ਹੈ, ਉਸਨੇ ਸਾਫ਼ ਤੌਰ ਤੇ ਵਾਪਸ ਆਪਣੇ ਘਰ ਆਉਣ ਤੋਂ ਮਨਾ ਕਰ ਦਿੱਤਾ ਹੈ। ਤੇ ਇਸ ਦੀ ਵੱਡੀ ਵਜ੍ਹਾ ਉਹਨਾਂ ਨੇ ਆਹ ਦੱਸੀ ਕਿ ਸ਼ਰਨਦੀਪ ਵੱਲੋਂ ਕਿਹਾ ਗਿਆ ਕਿ ਉਸਦੇ ਘਰ, ਯਾਨੀ ਕਿ ਉਹ ਜਿੱਥੇ ਰਹਿੰਦੇ, ਉਹ ਉਸਦੇ ਨਾਲ ਉੱਥੇ ਦੇ ਲੋਕ ਜਿਹੜੇ ਹੈਗੇ ਉਹਨਾਂ ਦੇ ਨਾਲ ਉਸਦੀ ਲੜਾਈ ਹੋਈ ਹੈ ਕੁਝ ਲੋਕਾਂ ਦੇ ਨਾਲ, ਤੇ ਉਹ ਉਸਦੇ ਨਾਲ ਗਲਤ ਸਲੂਕ ਕਰਦੇ ਨੇ ਤੇ ਉਹ ਵਾਪਸ ਨਹੀਂ ਜਾਣਾ ਚਾਹੁੰਦਾ। ਡਰ ਦੇ ਕਾਰਨ ਕਹਿ ਦੋ ਜਾਂ ਇਸ ਤਰ੍ਹਾਂ ਦਾ ਵੱਡਾ ਬਿਆਨ ਜਿਹੜਾ ਹੈਗਾ ਸ਼ਰਨਦੀਪ ਵੱਲੋਂ ਦਿੱਤਾ ਗਿਆ ਹੈ ਕਿ ਮੈਂ ਵਾਪਸ ਇੱਥੇ ਨਹੀਂ ਜਾਣਾ, ਮੈਂ ਪਾਕਿਸਤਾਨ ਯਾਨੀ ਕਿ ਇੱਥੇ ਹੀ ਠੀਕ ਹਾਂ। ਸੁਣੋ Nasir Dhillon ਦੀ ਸਾਰੀ ਵੀਡੀਓ।
ਸ਼ਰਨਦੀਪ ਮੁੰਡਾ ਜਿਹੜਾ ਇਲੀਗਲ ਬਾਰਡਰ ਕ੍ਰਾਸ ਕਰਕੇ ਆ ਗਿਆ। ਇਸੇ ਤਰ੍ਹਾਂ ਸ਼ਰਨਦੀਪ ਵਾਲੇ ਕੇਸ ਦੇ ਵਿੱਚ ਉੱਤੇ FIR ਜਿਹੜੀ ਹੋ ਗਈ, FIR ਮੈਂ ਅੱਗੇ ਵੀ ਤੁਹਾਨੂੰ ਦੱਸਿਆ ਸੀ, ਉਹ ਸ਼ੋਅ ਨਹੀਂ ਕਰ ਸਕਦੇ ਹੁੰਦੇ, ਮੈਂ ਬਲਰ ਕਰਕੇ ਜ਼ਰੂਰ ਇਹ 'ਚ ਸ਼ੋਅ ਕਰ ਦਿੰਦਾ। ਸੋ ਇੱਥੇ ਜਿਹੜੇ ਵਕੀਲ ਨੇ ਬਾਜਵਾ ਲਾ ਫਰਮ ਵਾਲੇ ਬਹਿਰਾਮ ਬਾਜਵਾ, ਉਹਨਾਂ ਦੀ ਸਾਰਾ ਜਿਹੜੀ ਫਰਮ ਹੈ ਉਹਨਾਂ ਦੀ, ਉਹਨਾਂ ਨੇ ਪਰਸਨਲੀ ਇੰਟਰਸਟ ਲੈ ਕੇ ਅੱਜ ਮੁਲਾਕਾਤ ਕਰਨ ਗਏ ਸੀ ਜੇਲ੍ਹ ਦੇ ਵਿੱਚ, ਡਿਸਟ੍ਰਿਕਟ ਜੇਲ੍ਹ ਕਸੂਰ ਦੇ ਵਿੱਚ। ਉਹਨਾਂ ਨੂੰ ਮਿਲ ਕੇ ਆਇਆ ਸ਼ਰਨ ਨੂੰ, ਸ਼ਰਨਦੀਪ ਨੂੰ ਉੱਥੇ, ਤੇ ਉਹਦਾ ਵਕਾਲਤਨਾਮਾ ਵੀ ਉਹਦੇ ਕੋਲ ਸਾਈਨ ਕਰਾ ਲਿਆ, ਉਹ ਵੀ ਮੈਂ ਵਿੱਚ ਸ਼ੋਅ ਕਰ ਦਿੰਦਾ, ਵੀਡੀਓ 'ਚ ਲਾ ਦਿੰਦਾ, ਵਕਾਲਤਨਾਮਾ ਉਹਦੇ ਕੋਲ ਸਾਈਨ ਕਰਵਾ ਲਿਆ। ਤੇ ਉੱਥੇ ਇੱਕ ਦੋ ਅਜੀਬ ਗੱਲਾਂ ਹੋਈਆਂ, ਤੇ ਉਹ ਅਜੀਬ ਗੱਲਾਂ ਕੀ ਸ਼ਰਨਦੀਪ ਨੇ ਕੀਤੀਆਂ, ਉਹਦੇ ਤੇ ਮੈਂ ਅੱਜ ਦੀ ਗੱਲ ਕਰਨ ਵਾਸਤੇ ਇਹ ਖਾਸ ਤੌਰ ਤੇ ਵੀਡੀਓ ਜਿਹੜੀ ਉਹ ਬਣਾਉਣ ਡਿਆ। ਪਹਿਲੀ ਗੱਲ ਤੇ ਇਹ ਵੀ ਜਿੱਦਣ ਦਾ ਆਇਆ ਵਾ, ਮੈਨੂੰ ਬਾਜਵਾ ਸਾਹਿਬ ਨੇ ਪੈਗਾਮ ਦਿੱਤਾ ਅੱਜ ਹੀ ਵੀ ਉਹਦੇ ਕੋਲ ਉਦਣ ਦੇ ਉਹੀ ਕੱਪੜੇ ਨੇ। ਵੈਸੇ ਜੇਲ੍ਹ ਵਾਲੇ ਉਹਨੂੰ ਹੀ ਖਾਣ ਪੀਣ ਤੇ ਜ਼ਾਹਰੀ ਗੱਲ ਜਿਹੜਾ ਨਾਰਮਲ ਕੈਦੀਆਂ ਦਾ ਹੁੰਦਾ, ਤੇ ਉਹ ਕੱਪੜਾ ਲੱਤਾ ਜਿਹੜਾ ਵਾ ਉਹ ਸਾਰਿਆਂ ਨੂੰ ਤੇ ਜੇਲ੍ਹ ਵਾਲੇ ਪ੍ਰੋਵਾਈਡ ਨਹੀਂ ਕਰ ਸਕਦੇ। ਉਹ ਤੇ ਇਸੇ ਤਰ੍ਹਾਂ ਹੀ ਆ, ਕੋਈ ਨਾ ਕੋਈ ਮਤਲਬ ਉਹਦਾ ਘਰ ਦਾ ਪਿੱਛੋਂ ਚੱਲ ਜੇ, ਉਹਦੀ ਫੈਮਿਲੀ ਚੱਲ ਜੇ, ਕੋਈ ਦੋਸਤ ਚੱਲ ਜੇ, ਉਹਨਾਂ ਨੂੰ ਦੇ ਦੇ। ਲੇਕਿਨ ਇੱਥੇ ਮੈਟਰ ਹੋ ਰਿਹਾ ਵੀ ਉਹਦੀ ਫੈਮਿਲੀ ਤੇ ਉੱਧਰ ਆ ਨਹੀਂ ਸਕਦੇ। ਸੋ ਉਹਦੇ ਲਈ ਫਿਰ ਮੈਨੂੰ ਉਹਨਾਂ ਆਖਿਆ ਵੀ ਤੁਸੀਂ ਕਿਸੇ ਨੂੰ ਭੇਜੋ, ਕਿਉਂਕਿ ਉਹ ਵੀ ਲਾਹੌਰ ਤੋਂ ਵਕੀਲ ਸਾਹਿਬ ਗਏ ਸੀ। ਫਿਰ ਮੈਂ ਹੁਣ ਉੱਥੇ ਮੇਰਾ ਮੁੰਡਾ ਬਰਾਦਰੀ ਮੇਰੀ ਯਾਕਬ ਢਿੱਲੋਂ, ਕਸੂਰ ਦੇ ਲਾਗੇ ਕਾਹਨਾ ਕਾਛਾ ਰਹਿੰਦਾ, ਉਹਨੂੰ ਮੈਂ ਰਿਕੁਐਸਟ ਕੀਤੀ। ਹੁਣ ਉਹ ਕੱਪੜੇ ਕੁੱਪੜੇ ਲੈ ਕੇ ਆਂਦਾ ਸੀ ਵੀ ਤੇਲ ਪਹੁੰਚਾ ਦਿਓ, ਸਰੋਂ ਦਾ ਤੇਲ। ਭਲਵਾਨ ਹੈ ਨਾ, ਮੈਨੂੰ ਲੱਗਦਾ ਤੇਲ ਤੂਲ ਮਲਣਾ ਹੋਣਾ, ਕਿਉਂ ਬਲਵਿੰਦਰ? ਤੇ ਨਾਲ ਕੋਈ ਜੁੱਤੀਆਂ ਤੇ ਅੱਪਰ ਵਗੈਰਾ ਉੱਤੇ ਪਾਉਣ ਵਾਲਾ, ਕੋਈ ਠੰਡ ਵੀ ਹੈ। ਸੋ ਮੈਂ ਇਹਦੀ ਡਿਊਟੀ ਲਾਈ ਆ, ਉਹ ਅੱਜ 2 ਵਜੇ ਤੱਕ ਦਾ ਟਾਈਮ ਹੁੰਦਾ, ਉਹ ਪਹੁੰਚਾਏਗਾ। ਅਜੀਬ ਗੱਲਾਂ ਕੀ ਹੋਈਆਂ? ਅਜੀਬ ਗੱਲਾਂ ਇਹ ਹੋਈਆਂ ਵੀ ਆਂਦਾ ਵੀ ਮੈਂ ਉਹਨੂੰ ਦੱਸਿਆ ਵੀ ਬੇਲ ਤੇ ਤੇਰੀ 15-20 ਦਿਨ ਮਹੀਨੇ 'ਚ ਹੋ ਜਾਣੀ ਹੈ ਤੇ ਉਸ ਤੋਂ ਬਾਅਦ ਡੈਪੂਟੇਸ਼ਨ ਵਾਲਾ ਚੱਲਣਾ। ਤੇ ਉਹ ਆਂਦਾ ਵੀ ਮੈਂ, ਸ਼ਰਨਦੀਪ ਆਂਦਾ ਵੀ ਮੈਂ ਵਾਪਸ ਨਹੀਂ ਜਾਣਾ ਚਾਹੁੰਦਾ। ਲਓ, ਇਹ ਅਜੀਬ ਗੱਲ ਹੋ ਗਈ ਵੀ ਤੇਰੀ ਬੇਲ ਹੋ ਜਾਊਗੀ, ਤੇਰੀ ਡੈਪੂਟੇਸ਼ਨ ਹੋ ਜਾਊਗੀ, ਤੂੰ ਆਪਣੇ ਘਰ ਚੱਲ ਜਾਏਗਾ, ਇਹ ਸਗੋਂ ਚੰਗਾ ਵਾ, ਤੂੰ ਆਪਣੇ ਮਾਪਿਆਂ ਕੋਲ ਚੱਲ ਜਾ।
ਤੇ ਇਹ ਉਹਨੇ ਇਸ ਤਰ੍ਹਾਂ ਕਿਉਂ ਆਖਿਆ? ਮੇਰੇ ਦਿਮਾਗ 'ਚ ਜਦੋਂ ਬਾਜਵਾ ਸਾਹਿਬ ਨੇ ਕਿਹਾ ਨਾ, ਮੇਰੇ ਦਿਮਾਗ 'ਚ ਚੱਲੇ ਵੀ ਇਹਦਾ ਕੋਈ ਇਸ਼ਕ ਮੁਸ਼ਕ ਵਾਲਾ ਚੱਕਰ ਨਾ ਹੋਵੇ, ਜਿਹੜਾ ਆਂਦਾ ਹੋਵੇ ਕਿ ਉਸ ਵਜ੍ਹਾ ਤੋਂ ਕ੍ਰਾਸ ਕੀਤਾ ਜਦੋਂ। ਤੇ ਫਿਰ ਮੈਨੂੰ ਵਕੀਲ ਸਾਹਿਬ ਆਂਦਾ ਵੀ ਨਹੀਂ, ਇਹ ਗੱਲ ਨਹੀਂ, ਮੈਂ ਜਾਣਾ ਇਸ ਤੋਂ ਨਹੀਂ ਵੀ ਮੇਰੇ ਉੱਥੇ ਮਸਲੇ ਮਸਾਇਲ ਬੜੇ ਆ, ਵੀ ਪਹਿਲੋਂ ਲੜਾਈ ਹੋਈ ਤੇ ਮੇਰਾ ਗੁੱਟ ਜਿਹੜਾ ਉਹ ਤੋੜ ਦਿੱਤਾ ਮੇਰੇ ਮੁਖਾਲਫਾਂ ਨੇ, ਮਤਲਬ ਜਿਨ੍ਹਾਂ ਨਾਲ ਲੜਾਈ ਝਗੜਾ, ਉਹ ਫਿਰ ਮਾਰਦੇ ਕੁੱਟਦੇ ਆ, ਇਹ ਮਾੜੇ ਹੋਣਗੇ ਪਿੰਡ ਦੇ ਵਿੱਚ। ਤੇ ਉਹ ਇਸ ਵਜ੍ਹਾ ਤੋਂ ਡਰਦੇ ਆਂਦਾ ਵੀ ਮੇਰੇ ਤੇ ਉਹ ਪਰਚੇ ਬੜੇ ਆ ਜਾਂ ਜਿਹੜੇ ਮੇਰੇ ਮੁਖਾਲਫ ਨੇ ਉਹ ਮੈਨੂੰ ਮਾਰਦੇ ਕੁੱਟਦੇ ਆ, ਸੋ ਮੈਂ ਜੇ ਵਾਪਸ ਜਾਊਂਗਾ ਤੇ ਮੈਨੂੰ ਉਹਨਾਂ ਨੇ ਮਾਰ ਦੇਣਾ, ਮੈਨੂੰ ਜਾਨ ਦਾ ਖਤਰਾ ਤੇ ਮੈਂ ਜਾਣਾ ਨਹੀਂ। ਤੇ ਮੈਂ ਕਿਹਾ ਵੀ ਅਸੀਂ ਇਹਦੀ ਜ਼ਮਾਨਤ ਕਰਾ ਲਈਏ ਤੇ ਕੱਲ੍ਹ ਨੂੰ ਆਖੇ ਵੀ ਮੈਂ ਤਾਂ ਭਾਈ ਇੱਥੇ ਅਸਾਈਲਮ ਦਾ ਕੇਸ ਪਾ ਦੇਣਾ, ਉਹ ਨਵੇਂ ਨਵੇਂ ਪਾਸੇ ਨੂੰ ਗੱਲ ਤੁਰ ਪਏ। ਤੇ ਉਹ ਉਹਨੂੰ ਸਮਝਾਇਆ ਵੀ ਉੱਥੇ ਤੇਰੇ ਮਾਪੇ ਇਕੱਲੇ ਨੇ, ਉਹ ਵੀਡੀਓਜ਼ ਵੇਖਣ ਡਏ ਆ ਵੀ ਉਹ ਰੋਣ ਡਏ ਨੇ, ਉਹਦੀ ਮਾਂ ਵੀ ਉਹਦਾ ਪਿਓ ਵੀ, ਸਾਡਾ ਇਕੱਲਾ ਇਕੱਲਾ ਪੁੱਤ ਆ, ਤੇ ਹੈਗੇ ਵੀ ਮਾੜੇ ਆ। ਤੇ ਉਹ ਜਿਹੜੇ ਉਹਦੇ ਪਿੰਡ ਵਾਲੇ ਨੇ, ਉਹਦੇ ਮੁਖਾਲਫ ਨੇ, ਆਸ ਗੁਆਂਢ ਵਾਲੇ, ਤੇ ਪੰਗੇ ਤੇ ਉਹਨੇ ਵੀ ਲਏ ਹੋਣਗੇ, ਤੇ ਤੁਸੀਂ ਵੀ ਹੱਥ ਹੌਲਾ ਭਰਾ ਕਰ ਲਓ।
ਤਾਂ ਸੁਣਿਆ ਤੁਸੀਂ, ਸਾਫ਼ ਤੌਰ ਤੇ Nasir Dhillon ਨੇ ਜਾਣਕਾਰੀ ਦਿੱਤੀ ਕਿ ਸ਼ਰਨਦੀਪ ਨੇ ਵਾਪਸ ਆਉਣ ਤੋਂ ਇਨਕਾਰ ਕਰ ਦਿੱਤਾ। ਦੱਸ ਦਈਏ ਕਿ 24 ਤਰੀਕ ਨੂੰ ਜਿਹੜੀ ਸ਼ਰਨਦੀਪ ਦੀ ਤਸਵੀਰ ਸਾਹਮਣੇ ਆਈ ਸੀ, ਜਿਸ 'ਚ ਉਹਨਾਂ ਨੂੰ ਪਾਕਿਸਤਾਨੀ ਰੇਂਜਰਸ ਨੇ ਗ੍ਰਿਫਤਾਰ ਕੀਤਾ ਹੋਇਆ ਸੀ। ਸ਼ਰਨਦੀਪ ਜੋ ਸੀਗਾ ਪਿਛਲੇ 1 ਮਹੀਨੇ ਤੋਂ ਘਰ ਤੋਂ ਫਰਾਰ ਸੀਗਾ। ਉਸ ਤੋਂ ਬਾਅਦ ਜਦੋਂ 7 ਦਿਨਾਂ ਤੱਕ ਉਸ ਦਾ ਕੁਝ ਪਤਾ ਨਹੀਂ ਲੱਗਾ ਅਤੇ ਪਰਿਵਾਰ ਵਾਲਿਆਂ ਨੇ ਜਦੋਂ ਖਬਰ ਜੋ ਸੀਗੀ ਪੁਲਿਸ ਨੂੰ ਇਤਲਾਹ ਕੀਤਾ, ਤੇ ਉਸ ਤੋਂ ਬਾਅਦ ਜਿਹੜੀ ਹੈਗੀ 24 ਦਸੰਬਰ ਨੂੰ ਤਸਵੀਰ ਸਾਹਮਣੇ ਆਈ, ਜਦੋਂ ਪਤਾ ਲੱਗਾ ਕਿ ਸ਼ਰਨਦੀਪ ਪਾਕਿਸਤਾਨ ਪਹੁੰਚ ਚੁੱਕਾ ਹੈ। ਬਾਰਡਰ ਕ੍ਰਾਸ ਕਰਕੇ ਸ਼ਰਨਦੀਪ ਪਾਕਿਸਤਾਨ ਪਹੁੰਚਿਆ, ਜਿੱਥੇ ਉਸ ਨੂੰ ਪਾਕਿਸਤਾਨ ਰੇਂਜਰਸ ਨੇ ਗ੍ਰਿਫਤਾਰ ਕਰ ਲਿਆ ਸੀ, ਜਿਸ ਦੀ ਇਹ ਤਸਵੀਰ ਸਾਹਮਣੇ ਆਈ ਸੀ। ਤੇ ਇਹ ਵੀ ਵੱਡੀ ਜਾਣਕਾਰੀ ਸਾਹਮਣੇ ਆਈ ਸੀ ਕਿ ਜਿਹੜਾ ਸ਼ਰਨਦੀਪ ਸੀਗਾ ਉਸ ਦੀ ਕੋਈ ਝਗੜਾ ਲੜਾਈ ਹੋਈ ਸੀ, ਜਿਸ ਨੂੰ ਲੈ ਕੇ ਉਸ ਦੀ FIR ਜੋ ਸੀਗੀ ਦਰਜ ਹੋਈ ਸੀ ਤੇ ਇਸ ਨੂੰ ਲੈ ਕੇ ਹੀ ਉਹ ਕਪੂਰਥਲਾ ਦੀ ਜੇਲ੍ਹ 'ਚ ਵੀ ਬੰਦ ਸੀ ਤੇ ਕੁਝ ਦਿਨਾਂ ਪਹਿਲੇ ਜਾਂ ਕੁਝ ਸਮਾਂ ਪਹਿਲੇ ਹੀ ਜੇਲ੍ਹ ਤੋਂ ਬਾਹਰ ਆਏ ਸੀ। ਤੇ ਉਸ ਤੋਂ ਬਾਅਦ ਹੀ ਇਸੇ ਨੂੰ ਲੈ ਕੇ ਹੁਣ ਸ਼ਰਨਦੀਪ ਵੱਲੋਂ ਇਹ ਵੱਡਾ ਬਿਆਨ ਦਿੱਤਾ ਗਿਆ ਕਿ ਉਸ ਦੇ ਨਾਲ ਉਹਦੀ ਜਿਹੜੀ ਲੜਾਈ ਝਗੜਾ ਹੋਇਆ ਸੀ ਤੇ ਉਸ ਨੂੰ ਲੈ ਕੇ ਉਸਨੇ ਕਿਹਾ ਕਿ ਮੈਂ ਉੱਥੇ ਨਹੀਂ ਜਾਣਾ, ਮੇਰੀ ਜਾਨ ਨੂੰ ਖਤਰਾ ਹੈ। ਇਸ ਤਰ੍ਹਾਂ ਦੀ ਵੱਡੀ ਗੱਲ ਸ਼ਰਨਦੀਪ ਵੱਲੋਂ ਆਖੀ ਗਈ ਹੈ ਤੇ ਸਾਫ਼ ਤੌਰ ਤੇ ਗੱਲ ਕਹੀ ਗਈ ਹੈ, ਮੈਂ ਵਾਪਸ ਪੰਜਾਬ ਆਪਣੇ ਘਰ ਨਹੀਂ ਜਾਣਾ ਹੈ। ਤੇ ਹੁਣ ਆਉਣ ਵਾਲੇ ਸਮੇਂ 'ਚ ਵੇਖਣਾ ਹੋਵੇਗਾ ਕਿ Nasir Dhillon ਸ਼ਰਨਦੀਪ ਦੀ ਮਦਦ ਲਈ ਅੱਗੇ ਆਈ ਸੀ ਤੇ ਹੁਣ ਵੀ ਉਹਨਾਂ ਵੱਲੋਂ ਵੀਡੀਓ ਜਾਰੀ ਕਰਕੇ ਜਾਣਕਾਰੀ ਦਿੱਤੀ ਗਈ ਹੈ। ਪਰ ਹੁਣ ਖੈਰ ਆਉਣ ਵਾਲੇ ਸਮੇਂ 'ਚ ਵੇਖਣਾ ਹੋਵੇਗਾ ਸ਼ਰਨਦੀਪ ਕਦੋਂ ਤੱਕ ਜੋ ਹੈ ਵਾਪਸ ਭਾਰਤ ਤੇ ਪੰਜਾਬ ਆਉਂਦਾ ਹੈ ਤੇ ਆਖਿਰਕਾਰ ਕਿੰਨੇ ਵਕਤ 'ਚ ਜੋ ਹੈਗਾ ਕੀ ਕਾਰਵਾਈ ਹੋਰ ਹੋਗੀ ਜਾਂ ਸ਼ਰਨਦੀਪ ਵੱਲੋਂ ਕੋਈ ਹੋਰ ਵੱਡੀ ਗੱਲ ਦੱਸੀ ਜਾਵੇਗੀ ਜਾਂ ਕੋਈ ਹੋਰ ਖੁਲਾਸਾ ਇਸ 'ਚ ਨਿਕਲ ਕੇ ਆਵੇਗੀ ਜਾਂ ਕੁਝ ਹੋਰ ਵੱਡੀ ਚੀਜ਼ ਇਸ ਕੇਸ 'ਚ ਨਿਕਲ ਕੇ ਆ ਸਕਦੀ ਹੈ, ਤਾਂ ਹੁਣ ਆਉਣ ਵਾਲੇ ਸਮੇਂ 'ਚ ਵੇਖਣਾ ਹੋਵੇਗਾ। ਬਾਕੀ ਤੁਹਾਡਾ ਇਸ ਖਬਰ ਤੇ ਕੀ ਕੁਝ ਕਹਿਣਾ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਪੰਜਾਬ ਦੀ ਅਪਡੇਟਸ ਲਈ ਦੇਖਦੇ ਰਹੋ Punjab Tak.